पूरा मेरे को परमात्मा का मैं धन्यवाद करता हूं कि जो सिलेंडर हमने निकाल लिए, जो गद्दे अभी निकाल रहे हैं, जहां से टीनें उखाड़नी पड़ी हैं, और ये लड़के जो हैं ये सारे बधाई के पात्र हैं। और जो सारी टीम है इसको छब्बीस जनवरी को स्पेशली मैं खुद खड़ा होकर सम्मानित करूंगा इन बच्चों को, क्योंकि इनके जैसा हौसले से, जिस हौसले से ये लोग काम करते हैं, कि मेरी आग में आपको पता खतरा है, लेंटर गिरने का खतरा है, फिर भी अंदर लगे हुए हैं।
ਬੜੇ ਸਮੇਂ ਦੀਆਂ ਇਹਨਾਂ ਦੀਆਂ ਮੰਗਾਂ ਰਹੀਆਂ ਜੀ, ਕੱਚੇ ਹੈਗੇ ਪੱਕੇ ਹੋਣ ਨਹੀਂ ਰਹੇ।
देखो मैंने मैं मैं इनकी मैंने बात, जब मैं एज ए कैबिनेट मिनिस्टर था, मैंने कैबिनेट में बैठ के भी इनके लिए इनके लिए इनके लिए मैं लड़ा था।
ਇਹੋ ਜਿਹੇ ਮੌਕੇ ਦੇ ਉੱਤੇ
आगे भी इनके लिए सरकार को इनको पक्का करने के लिए, इनको रेगुलर करने के लिए और इनको कम से कम एक सूटेबल तनख्वाह मिले जो जरूरत पूरी करे, वो इनके लिए मैं recommendation as a M L A Hoshiarpur लगातार इनके साथ खड़ा हूँ।
ਠੀਕ ਹੈ sir, thank you sir.
ਸਾਰੇ ਮੌਕੇ ਦੇ ਉੱਤੇ ਦੇਖਿਆ ਗਿਆ ਵਰਦੀ ਦੀ ਵੀ ਨਾ ਪਰਵਾਹ ਕਰਦੇ ਹੋਏ ਆਪ ਖੁਦ ਜਿਹੜਾ ਪਾਈਪ ਲੈ ਕੇ ਲੱਗੇ ਹੋਏ ਸੀਗੇ।
ਸਰ, ਇਹ ਸਾਡਾ ਫਰਜ਼ ਹੈ। ਇਹ ਬਾਈ ਛੱਬੀ ਪੀਪੀਆਰ ਦਾ ਬੈਗਰਾ ਪੈਰਾ ਆ, ਜਿਹਦੇ ਮੁਤਾਬਕ ਅਸੀਂ ਇਹ ਡਿਊਟੀਆਂ ਕਰਦੇ ਹਾਂ। ਜਦੋਂ ਕਿਤੇ ਅੱਗ ਲੱਗ ਜਾਂਦੀ, ਸਾਨੂੰ ਆਪਣੀ ਵਰਦੀ ਦੀ ਜਾਂ ਸਿਹਤ ਸੰਭਾਲ ਦੀ ਕੋਈ ਹੁੰਦੀ ਨਹੀਂ, ਪਰਵਾਹ ਨਹੀਂ ਹੁੰਦੀ। ਸਾਨੂੰ ਮਿਹਰ ਹੁੰਦਾ ਕਿ ਪਬਲਿਕ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ। ਜਦੋਂ ਮੈਨੂੰ ਇਨਫੋਰਮੇਸ਼ਨ ਮਿਲੀ, ਮੈਂ ਸਾਰੀ ਪੀਸੀਆਰ ਦੀ ਟੀਮ ਲੈ ਕੇ ਇੱਥੇ ਪਹੁੰਚ ਗਿਆ। ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਦੇ ਨੋਟਿਸ ਵਿੱਚ ਲਿਆਂਦਾ, ਜਿਨ੍ਹਾਂ ਨੇ ਸਾਰੀ ਫੋਰਸ ਜਿਹੜੀ ਆ ਇੱਥੇ ਭੇਜ ਦਿੱਤੀ ਗਈ ਹੈ। ਤੇ ਹੁਣ ਜੇ ਅੱਗ ਤੇ ਤਕਰੀਬਨ ਕਾਬੂ ਆ, ਉਹ ਸਿਰਫ ਉੱਪਰ ਵਾਲਾ ਇੱਕ ਦਰਵਾਜ਼ਾ ਬੰਦ ਆ, ਜਿਹਦੇ ਕਰਕੇ ਹਵਾ ਨਹੀਂ ਬਾਹਰ ਆ ਰਹੀ, ਅੱਗ ਥੋੜੀ ਹੈਗੀ ਆ। ਮੈਨੂੰ ਮੈਂ ਮੈਂ ਵੀ ਦੋ ਚਾਰ ਮਿੰਟ 'ਚ ਉਹ ਵੀ ਖਤਮ ਕਰ ਦੇਣੀ।
ਕੋਈ ਅੱਗ ਦਾ ਕਾਰਨ ਪਤਾ ਲੱਗਿਆ ਜੀ?
ਅੱਗ ਦੇ ਕਾਰਨ ਦਾ ਨਹੀਂ ਪਤਾ ਲੱਗਾ, ਉਹ ਬਾਅਦ 'ਚ ਪਤਾ ਕਰਦੇ ਆ, ਪਹਿਲਾਂ ਅਸੀਂ ਅੱਗ ਨੂੰ ਬੁਝਾ ਲਈਏ।
ਮੌਕੇ ਸਿਰ ਫਾਇਰ ਬ੍ਰਿਗੇਡ ਪਹੁੰਚ ਗਈ ਸੀ?
ਬਿਲਕੁਲ ਜੀ, ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਹੈ, ਸਾਰੇ ਅਫਸਰ ਜਿਹੜੇ ਮੌਕੇ ਤੇ ਪਹੁੰਚ ਗਏ ਆ। ਪ੍ਰਸ਼ਾਸਨ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਦੀ ਕਮੀ ਜਿਹੜੀ ਆ ਨਹੀਂ ਹੈ।
ਮਟੀਰੀਅਲ ਦਾ, ਗੱਦਿਆਂ ਦਾ, ਫੋਮ ਦਾ ਕੰਮ ਸੀਗਾ, ਉਹ ਉਹ ਜਿਹੜਾ ਹੈਗਾ ਉਹ ਉਹਦੇ ਕਰਕੇ ਫਾਇਰ ਬ੍ਰੇਕ ਆਊਟ ਹੋਇਆ ਹੈਗਾ ਤੇ ਸਾਡੀਆਂ ਸਾਰੀਆਂ ਫਾਇਰ ਦੀਆਂ ਟੀਮਾਂ ਲੱਗੀਆਂ ਆ ਤੇ ਤਕਰੀਬਨ ਹੁਣ ਕਾਫੀ ਹੱਦ ਤੱਕ ਕੰਟਰੋਲ 'ਚ ਆ। ਕਿੰਨੀਆਂ ਤੋਂ ਫਾਇਰ ਦੀਆਂ ਚਾਰ ਗੱਡੀਆਂ ਸਾਡੀਆਂ ਲੱਗੀਆਂ ਆ, ਬਾਕੀ ਵੀ ਸਟੈਂਡ ਬਾਈ 'ਚ ਆ, ਜਦੋਂ ਵੀ ਕੋਈ ਜ਼ਰੂਰਤ ਹੁੰਦੀ ਆ ਨਾਲ ਦੀ ਨਾਲ ਅਵੇਲੇਬਲ।
ਪ੍ਰਸ਼ਾਸਨਿਕ ਅਧਿਕਾਰੀ ਸਾਰੇ ਪਹੁੰਚ ਗਏ ਜੀ ਮੌਕੇ ਤੇ?
ਸਾਰੇ ਪਹੁੰਚੇ ਹੋਏ ਆ, ਜਿੰਪਾ ਜੀ ਵੀ ਆਏ ਹੋਏ ਆ, ਕਮਿਸ਼ਨਰ ਮੈਡਮ ਵੀ ਆਏ ਹੋਏ ਹੈਗੇ ਆ, ਸਾਡੀ ਫਾਇਰ ਦੀ ਸਾਰੀ ਟੀਮਾਂ, ਐਸਐਚਓ ਸਿਟੀ ਵੀ ਹੈਗੇ ਆ। ਤੋ ਇੱਕ ਲੋਕਾਂ ਨੂੰ ਮੈਂ ਤੁਹਾਡੇ ਮਾਧਿਅਮ ਤੋਂ ਅਪੀਲ ਕਰੂੰਗਾ ਕਿ ਇਦਾਂ ਦੇ ਮੌਕੇ ਤੇ ਪਲੀਜ਼ ਆਪਾਂ ਭੀੜ ਨਾ ਇਕੱਠੀ ਕਰਿਆ ਕਰੀਏ, ਕਿਉਂਕਿ ਐਮਰਜੈਂਸੀ ਟ੍ਰੈਫਿਕ ਦੇ ਲਈ ਰੁਕਾਵਟ ਬਹੁਤ ਆਉਂਦੀ ਆ ਤੇ ਉਹਦੇ ਕਰਕੇ ਦੇਰੀ ਹੋ ਕੇ ਨੁਕਸਾਨ ਹੁੰਦਾ। ਕਾਫੀ ਹੱਦ ਤੱਕ ਕਾਬੂ ਚ ਆ ਹੁਣ।